ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ। ਅੱਜ ਆਪਾਂ ਚੱਲੇ ਆ ਜੀ ਕਾਦੀ ਜਲਸੇ ਦੇ, ਜਲਸਾ ਵੇਖਣ, ਨਾਲੇ ਵਿਖਾ ਲਾਂਗੇ ਤੁਹਾਨੂੰ, ਨਾਲੇ ਤੁਹਾਨੂੰ ਸਟੇਸ਼ਨ ਹੀ ਵਿਖਾ ਲਾਂਗੇ ਜਿੱਥੋਂ ਪਾਕਿਸਤਾਨ ਤੋਂ ਟ੍ਰੇਨ ਆਉਂਦੀ ਹੁੰਦੀ ਇੱਥੇ, ਲੋਕ ਉੱਥੋਂ ਵੀ ਆਉਂਦੇ ਹੁੰਦੇ ਸੀ ਜਲਸੇ 'ਚ। ਤੇ ਆਪਣਾ ਸਾਰਾ ਪਰਿਵਾਰ ਚੱਲਿਆ, ਸਾਹਮਣੇ ਤੁਸੀਂ ਵੇਖ ਸਕਦੇ ਪਿੱਛੇ। ਠੀਕ ਹੈ ਜੀ, ਪ੍ਰਿਆ, ਅਮਨ, ਉਧਰ ਪੂਨਮ, ਨਿਆਣੇ, ਆਪਾਂ ਸਾਰੇ ਚੱਲੇ ਆ ਅੱਜ। ਠੀਕ ਹੈ ਜੀ, ਬਾਕੀ ਵੀਡੀਓ ਪੂਰੀ ਵੇਖਿਓ, ਸਕਿਪ ਨਾ ਕਰਿਓ, ਬਾਕੀ ਤੁਹਾਨੂੰ ਬੜਾ ਮਜ਼ਾ ਆਏਗਾ। ਬਾਕੀ ਆਪਾਂ ਚਲੋ ਠੀਕ ਹੈ, ਮਿਲਦੇ ਆ ਤੁਹਾਨੂੰ। ਇੱਧਰ ਸਾਡਾ ਪਰਿਵਾਰ ਆਉਣ ਡਿਆ ਵਾ, ਸਾਰੇ ਤਿਆਰ ਹੋਏ ਅੱਜ, ਸਾਰੇ ਚੱਲੇ ਇੱਧਰ।
ਹੁਣ ਪਤਾ ਕੀ ਹੋਇਆ ਜੇ?
ਇੱਧਰ ਗੱਲ ਕਰਾਂ। ਇੱਥੇ ਜੀ ਨਿਆਣੇ ਨੂੰ ਪੈ ਗਈਆਂ ਸੀ ਛੁੱਟੀਆਂ ਤੇ ਮੈਂ ਚਲੋ ਤੁਹਾਨੂੰ ਅੱਜ ਜਲਸਾ ਵਿਖਾਲਦੇ ਆ ਤੇ ਬਾਕੀ ਅੱਜ ਤੁਹਾਨੂੰ ਵਿਖਾਲਾਂਗੇ ਕਿ ਪਾਕਿਸਤਾਨ ਤੋਂ ਜਿਹੜੀ ਟ੍ਰੇਨ ਆਉਂਦੀ ਹੁੰਦੀ ਕਾਦੀਆਂ, ਪਹਿਲਾਂ ਆਉਂਦੀ ਸੀ, ਲੋਕ ਆਉਂਦੇ ਸੀ ਇੱਥੇ, ਲੇਕਿਨ ਹੁਣ ਬੰਦ ਹੋ ਚੁੱਕੀ ਹੈ। ਲੇਕਿਨ ਚਲੋ ਸਟੇਸ਼ਨ ਤੁਹਾਨੂੰ ਵਿਖਾਲਾਂਗੇ ਅੱਜ। ਤੇ ਬਾਕੀ ਸਾਡਾ ਪਰਿਵਾਰ ਬੈਠਾ, ਨਿਆਣੇ ਦੀ ਛੁੱਟੀਆਂ ਪੈ ਗਈਆਂ ਤੇ ਕੱਲ ਨੂੰ ਜਾਂ ਪਰਸੋਂ ਨੂੰ ਇਹਨਾਂ ਨੇ ਆਪਣੇ ਆਪਣੇ ਨਾਨਕੇ ਚੱਲ ਜਾਣਾ।
ਹੈਲੋ ਹੈਲੋ।
ਠੀਕ ਹੈ ਜੀ, ਬਾਕੀ ਵੇਖ ਸਕਦੇ ਪਿੱਛੇ ਸਾਡੇ ਸਾਰੇ ਜੀ।
ਕੱਲ ਖੁਸ਼ੀ ਸਵੇਰੇ ਸਵੇਰੇ ਚੱਲ ਜਾਣਾ।
ਕਿੱਥੇ ਜਾਣਾ ਖੁਸ਼ੀ ਨੇ ਕੱਲ?
ਆਪਣੇ ਨਾਨੀ ਪਿੰਡ। ਨਾਮ ਕਿਹੜਾ ਆ ਪਿੰਡ ਦਾ?
ਅੱਛਾ।
ਚੰਡੀਗੜ੍ਹ। ਚੰਡੀਗੜ੍ਹ।
ਹਾਂ।
ਆਈ ਜਾਣਾ ਆ ਨਾਨਕੇ ਕੱਲ।
ਤੇਰਾ ਕਿੱਥੇ ਨਾਨਕਾ?
ਇਹ ਨਾਨੀ।
ਅੱਛਾ, ਤੂੰ ਕਿਹਦੇ ਕੋ ਜਾਣਾ?
ਮੈਂ ਨਾ ਨਾਨੀ ਮਾਮੂ ਕੋ।
ਮਾਮੂ ਕੋ। ਅੱਛਾ, ਨਾਨੀ ਕਿੱਥੇ ਆ?
ਨਾਨੀ ਜੰਮੂ।
ਅੱਛਾ।
ਆਈ ਪਹਿਲਾਂ ਜੰਮੂ ਰਹਿੰਦੇ ਸੀ, ਉਹ ਉੱਥੋਂ ਕੁਆਟਰ ਚੁੱਕੇ ਗਏ ਤੇ ਯਾਰ ਜਵਾਲਾ ਗਏ।
ਅ- ਅ- ਅਮਨ ਦੀ ਨੇ ਕਿੱਥੇ ਜਾਣਾ?
ਕਿਤੇ
ਅਸੀਂ ਸਾਡਾ ਕੋਈ ਪਤਾ ਹੀ ਨਹੀਂ ਹੈ।
ਦੱਸੋ ਕਿੱਥੇ ਜਾਣਾ ਹੈ?
ਆ ਭੂਈ ਭੂਈ ਹੁਲੀ ਸਾਡੇ ਪੈ ਸਾਡੇ ਪੈ ਉੱਧਰ ਜਾਣਗੇ ਸਾਡੇ।
ਅਸੀਂ ਵੀ ਜਾਵਾਂਗੇ।
ਆਈ ਨਹੀਂ।
ਅਸੀਂ ਆਵਾਂਗੇ ਤੇ ਫਿਰ ਇਹ ਜਾਣਗੇ ਰਹਿਣ ਵਾਸਤੇ ਦੋ ਦਿਨ, ਜਾਂ ਮਾਸੀ ਘਰ ਤੇ ਜਾਂ ਫਿਰ ਨਾਨੀ ਘਰ,
ਜਾਂ ਕਾਦੀਆਂ ਮਾਸੀ ਘਰ।
ਜਾਂ ਕਾਦੀਆਂ ਵਾਲੀ ਨਾਨੀ ਘਰ।
ਤਿੰਨ ਸੌ ਦਾ ਪਾ ਦਿਓ ਭਾਜੀ।
ਜਸ਼ਨ ਨੇ ਜਾਣਾ ਨਾਨੀ ਕੋ, ਕਾਦੀਆਂ ਵਾਲੀ ਨਾਨੀ ਕੋ। ਹਨਾ ਗੁਰੀ, ਕਦੋਂ ਜਾਣਾ ਨਾਨਕੇ?
ਬਸ ਹੁਣ
ਕੱਲ। ਕੱਲ? ਤੂੰ ਤੇ ਗੁੜੀਆ ਪਹਿਲੀ ਵਾਰੀ ਵੇਖਣੀ ਹੈ ਦੀਦੀ। ਗੁਰੀ ਸਾਡੇ ਨੇ ਦੀਦੀ ਨਹੀਂ ਵੇਖੀ ਆਪਣੀ। ਹਾਂਜੀ, ਇਹਨੇ ਨਹੀਂ ਵਿਚਾਰੇ ਨੇ ਵੇਖੀ, ਬਾਕੀ ਅਸੀਂ ਸਾਰੇ ਜਾਣੇ ਵੇਖ ਆਏ ਹਾਂ, ਗੁਰੀ ਰਹਿ ਗਿਆ ਸੀ ਗੁੜੀਆ ਵੇਖਣ ਤੋਂ।
ਮੈਂ ਮੈਂ ਵੇਖ ਕੇ ਆਇਆ, ਮੈਂ ਮੈਂ ਵੀ ਵੇਖ ਆਇਆ।
ਮਨ ਵੇਖ ਆਇਆ ਵਾ।
ਮੈਂ ਤੇ ਮੈਂ ਪਰ ਸਕੂਲੇ ਜਾਣਾ ਸੀ, ਉਹ ਪਤਾ ਨੀ ਮੀਂਹ ਕਰਕੇ ਤਿੰਨ ਛੁੱਟੀਆਂ ਚਾਰ ਮਿਲ ਗਈਆਂ।
ਮੈਂ ਕਦੋਂ ਦੇਖ ਕੇ ਆਈ ਆ?
ਮੈਂ ਕਿਹਾ ਫਿਰ ਇੱਥੇ ਰਹਿਣਾ, ਮੈਂ ਜਦੋਂ ਆਣਗੇ ਉਦੋਂ ਫਿਰ ਮੈਂ ਚਲੀ ਜਾਊਂਗਾ।
ਜਸ਼ਨ ਕਦੋਂ ਵੇਖ ਕੇ ਆਈ ਆ? ਸਿਰ ਨੂੰ ਤੇਲ ਵੀ ਨਹੀਂ ਲਾਇਆ, ਉਦਾਂ ਹੀ ਆ ਗਿਆ ਖੋਤਾ। ਗੁੱਡੀਆਂ ਦੀ ਲਿੱਲ ਲੱਗੀ ਰਹਿੰਦੀ, ਹਾਏ ਮੈਂ ਡਾਹ ਲਾਂ, ਹਾਏ ਮੈਂ ਡਾਹ ਲਾਂ।
ਕੋਈ ਗੱਲ ਨਹੀਂ। ਮੈਂ ਤੇ ਮਾਮੂ ਘਰੇ ਗੱਲ ਕਰਨੀ ਗੱਡੀ 'ਚ ਹੀ।
ਹੂੰ, ਗੱਡੀ 'ਚ ਪਾਪਾ ਕਹਿੰਦੇ ਮੈਂ ਜਾਣਾ ਨਹੀਂ ਛੱਡਣ।
ਉੱਥੇ ਕਿੱਥੇ ਆ ਗਿਆ ਬੱਸ ਤੇ।
ਨਹੀਂ, ਡੈਡੀ ਕਹਿਣ ਡੇ
ਸਾਰੇ ਜਾਣਗੇ ਨਾਨਕੇ ਬੱਸੇ।
ਨਹੀਂ ਜੀ, ਡੈਡੀ ਕਹਿਣ
ਹਾਂ,
ਠੀਕ ਹੈ ਜੀ,
ਡੇ ਸੀ ਛੱਡ ਕੇ ਆਉਣਗੇ ਗੁਗਲੀ।
ਇਹ ਬੱਸ ਤੇ ਜਾਣਗੇ।
ਨਹੀਂ, ਅਸੀਂ ਬੱਸ ਤੇ ਹੀ ਜਾਵਾਂਗੇ।
ਨਹੀਂ ਨਹੀਂ ਨਹੀਂ, ਹੈ ਨਹੀਂ, ਬੱਸ ਬੜੀ ਔਖੀ ਮਿਲਦੀ ਹੈ।
ਨਹੀਂ ਬੱਸ। ਮੈਂ ਮੇਰੀ ਗੱਲ ਸੁਣੋ।
ਆਹ ਤੁਸੀਂ ਵੇਖ ਸਕਦੇ ਆਪਣਾ ਗੁਰਦੁਆਰਾ ਸਾਹਿਬ।
ਅੱਜ ਐ- ਅੱਜ ਐਤਵਾਰ ਹੈ ਨਾ, ਤੇ ਰਾਏ ਰਾਮ ਵੀ ਰਾਸ਼।
ਗਾਇਸ, ਹੁਣ ਆਪਾਂ ਜਾਣ ਡੇ ਆ ਜੀ ਕਾਦੀਆਂ ਨੂੰ, ਜਾਣੀ ਕਿ ਤੁਗਲਵਾਲ ਥਾਣੀ। ਠੀਕ ਹੈ ਜੀ, ਚਲੋ ਠੀਕ ਹੈ ਜੀ, ਤੁਹਾਨੂੰ ਫਿਰ ਮਿਲਦੇ ਆ ਆਪਾਂ ਕਾਦੀਆਂ ਸ਼ਹਿਰ ਜਾ ਕੇ। ਹਾਂਜੀ ਜੀ, ਅੱਜ ਆਪਾਂ ਆ ਗਏ ਆ ਜੀ ਸਟੇਸ਼ਨ। ਇੱਧਰ ਪੂਨਮ ਨੂੰ ਅਸੀਂ ਚੜਾਉਣ ਆਏ ਆ ਟ੍ਰੇਨ ਤੇ। ਠੀਕ ਹੈ ਜੀ, ਆਹ ਤੁਸੀਂ ਸਾਹਮਣੇ ਵੇਖ ਸਕਦੇ ਹੋ, ਆਹ ਤੁਸੀਂ ਸਾਹਮਣੇ ਵੇਖ ਸਕਦੇ ਹੋ, ਆਪਾਂ ਪਹੁੰਚ ਗਏ ਜੀ ਸਟੇਸ਼ਨ, ਜੋ ਕਿ ਓਲਡ ਕਾਦੀਆਂ ਓਲਡ ਸਟੇਸ਼ਨ।
ਕਾਦੀਆਂ।
ਆਪਾਂ ਗੱਡੀ ਕਰਾਂਗੇ ਇੱਥੇ ਪਾਰਕ। ਠੀਕ ਹੈ ਜੀ,
ਹੁਣ ਚੱਲੀ ਪਾਕਿਸਤਾਨ।
ਹੁਣ ਪੂਨਮ ਚੱਲੀ ਆ ਪਾਕਿਸਤਾਨ। ਠੀਕ ਹੈ ਜੀ, ਤੁਸੀਂ ਸਾਹਮਣੇ ਵੇਖ ਸਕਦੇ ਜੇ,
ਖਾਲੀ ਹੱਥੀ।
ਆਹ ਤੁਸੀਂ ਸਾਹਮਣੇ ਵੇਖ ਸਕਦੇ ਆਪਣਾ ਕਾਦੀਆਂ ਸਟੇਸ਼ਨ ਹੈ ਜੀ। ਠੀਕ ਹੈ ਜੀ, ਪੰਜਾਬੀ ਚ ਤੇ ਹਿੰਦੀ ਤੇ ਵੀ ਅੰਗਰੇਜ਼ੀ ਤੇ ਉਰਦੂ ਚ ਲਿਖਿਆ ਜੀ, ਸਾਹਮਣੇ ਤੁਸੀਂ ਵੇਖ ਸਕਦੇ ਹੋ। ਇੱਥੇ ਸਾਹਮਣੇ ਤੁਸੀਂ ਵੇਖ ਸਕਦੇ ਆਪਣੀ ਪੂਨਮ ਚੱਲੀ ਆ ਤੇ ਪ੍ਰਿਆ ਵੀ ਚੱਲੀ ਅੱਜ ਆਪਣੇ ਨਾਨਕੇ ਟ੍ਰੇਨ ਤੇ ਪਾਕਿਸਤਾਨ।
ਨਿਆਣੇ ਚੱਲੇ।
ਠੀਕ ਹੈ ਜੀ, ਇਹਦੇ ਨਿਆਣੇ ਵੀ ਚੱਲੇ ਆ ਆਪਣੇ। ਠੀਕ ਹੈ ਜੀ, ਬਾਕੀ ਇੱਥੇ ਆਦੇਸ਼ ਅਨੁਸਾਰ ਕੁਝ ਲਿਖਿਆ ਵਾ, ਸਾਵਧਾਨ। ਠੀਕ ਹੈ ਜੀ, ਆ ਆਪਣਾ ਟਿਕਟ ਖਿੜਕੀ ਆ ਸਾਹਮਣੇ, ਤੁਸੀਂ ਵੇਖ ਸਕਦੇ ਜੇ। ਠੀਕ ਹੈ ਜੀ, ਆ ਬਾਕੀ ਟਾਈਮ ਟੇਬਲ ਲਿਖਿਆ ਸਾਹਮਣੇ, ਤੁਸੀਂ ਵੇਖ ਸਕਦੇ ਹੋ। ਠੀਕ ਹੈ ਜੀ, ਬਾਕੀ ਆ ਪੈਸੇਂਜਰ ਵਾਸਤੇ ਬਣਾਈ ਹੈ ਬਹਿਣ ਵਾਸਤੇ। ਠੀਕ ਹੈ, ਸਾਹਮਣੇ ਬਾਕੀ ਦੀ ਆਹ ਸਟੇਸ਼ਨ ਵੇਖ ਸਕਦੇ ਹੋ ਸਾਹਮਣੇ, ਬਾਕੀ ਲਾਈਨ ਤੇ ਵੇਖ ਸਕਦੇ ਹੋ।
ਉੱਧਰ ਦੇਖੋ ਚੁੜ ਗਿਆ ਜੇ।
ਇੱਥੇ ਜਾਣੀ ਕਿ ਕੁਛ ਟਾਈਮ ਪਹਿਲਾਂ, ਜਾਣੀ ਕਿ ਜਦੋਂ ਵੰਡ ਤੋਂ ਪਹਿਲਾਂ ਦੀ ਗੱਲ ਹੈ, ਉਹ ਟ੍ਰੇਨਾਂ ਇੱਧਰ ਨੂੰ ਚੱਲਦੀਆਂ ਸੀ। ਠੀਕ ਹੈ ਜੀ, ਬਾਕੀ ਸਾਡੇ ਹਰਚੋਵਾਲ ਤੋਂ ਮਾੜਾ ਸੱਤ ਜਾਂ ਅੱਠ ਕਿਲੋਮੀਟਰ ਆਪਣਾ ਕਾਦੀਆਂ ਸਟੇਸ਼ਨ ਹੈ, ਯਾਨੀ ਕਿ ਇੱਧਰੋਂ ਕਾਦੀਆਂ ਤੋਂ ਸਿੱਧੀ ਅੰਮ੍ਰਿਤਸਰ ਜਾਂਦੀ ਟ੍ਰੇਨ ਸਾਹਮਣੇ। ਉਹ ਸਾਡੇ ਲਾ ਮਨਕੀਰਤ ਚੜ੍ਹ ਗਏ ਨੇ ਪਟਰੀਆਂ ਤੇ। ਠੀਕ ਹੈ ਜੀ, ਬਾਕੀ ਉਹ ਸਾਹਮਣੇ ਪੂਨਮ ਹੁਣੀ, ਨਿਆਣੇ। ਬਾਕੀ ਤੇ ਪਿੱਛੇ ਵੀ ਵਿਊ ਵੇਖ ਸਕਦੇ ਹੋ ਸਾਹਮਣੇ ਪਿੱਛੇ, ਬਹੁਤ ਵਧੀਆ, ਜਾਣੀ ਕਿ ਪੁਰਾਣੇ ਜ਼ਮਾਨੇ ਦਾ ਜਾਣੀ ਕਿ ਸਟੇਸ਼ਨ ਬਣਾਇਆ ਇਹਨਾਂ ਨੇ, ਬਹੁਤ ਵਧੀਆ।
ਮੰਮਾ, ਕਿੰਨੇ ਵਜੇ ਆਉਂਦੀ ਆ?
ਤੇ ਬਾਕੀ ਪੂਨਮ ਹੁਣੀ, ਇੱਥੇ ਨਲਕਾ ਲੱਗਾ ਵਾ, ਉਹ ਸਾਹਮਣੇ ਤੁਸੀਂ ਵੇਖ ਸਕਦੇ ਹੋ। ਇੱਕ ਉਹ ਬੋਰਡ ਲੱਗਾ ਸਾਹਮਣੇ। ਠੀਕ ਹੈ ਜੀ।
ਹਾਂ, ਪੁਰਾਣਾ ਨਲਕਾ ਵੀ ਲੱਗਾ ਜੇ।
ਹੁਣ ਉਹ ਇੱਥੇ ਨਲਕਾ ਵੀ ਲੱਗਾ, ਤੁਸੀਂ ਸਾਹਮਣੇ ਵੇਖ ਸਕਦੇ ਹੋ, ਪਾਣੀ ਵਧੀਆ।
ਮੈਂ ਪੁੱਛਣ ਚੱਲਾਂ ਅੰਕਲ ਜੀ ਕਿੰਨੇ
ਬੜਾ ਪਾਣੀ ਜੇ, ਮੈਂ ਆਪ ਹੀ ਨਹੀਂ ਗੇੜਨ ਦੀ।
ਮੈਂ ਹੈਲੋ ਗਾਇਸ, ਹੁਣ ਹੁਣ ਮੈਂ ਅੰਕਲ ਨੂੰ ਪੁੱਛਣ ਲੱਗਾ ਕਿੰਨੇ
ਹਾਂ, ਕੱਪੜੇ ਕਿੱਲੇ ਹੋਣੇ ਤੁਹਾਡੇ?
ਹੁਣ ਆਹ ਸਾਹਮਣੇ ਵੇਖ ਸਕਦੇ, ਵਿਊ ਵੇਖ ਸਕਦੇ ਕਿੰਨਾ ਵਧੀਆ ਲੱਗਣ ਡਿਆ, ਸੋਹਣਾ, ਮਤਲਬ ਓਲਡ ਹੀ, ਜਾਣੀ ਕਿ ਓਲਡ ਹੀ ਆ।
ਆਏ।
ਠੀਕ ਆ, ਬਾਕੀ ਥੋੜਾ ਇਹਨੂੰ ਚਲੋ ਵਧੀਆ ਬਣਾਇਆ ਵਾ।
ਮੈਂ ਮੈਂ ਅੰਕਲ ਨੂੰ ਪੁੱਛਣ ਚੱਲਾਂ ਕਿੰਨੇ ਟ੍ਰੇਨ ਆ ਰਹੀ ਆ।
ਆਈ ਕਿਹੜਾ ਜਾਣਾ ਟ੍ਰੇਨ ਤੇ ਚੜ ਕੇ?
ਇੱਥੇ ਪੂਨਮ ਹੁਣੀ ਬਹਿ ਗਏ ਆ ਸਾਹਮਣੇ।
ਹੈਲੋ, ਹਾਏ। ਕਹਿੰਦੇ ਸਟੇਸ਼ਨ ਨਹੀਂ ਵੇਖਿਆ ਕਾਦੀਆਂ ਦਾ, ਮੈਂ ਕਿਹਾ ਚਲੋ ਅੱਜ ਵੇਖ ਕੇ ਵਿਖਾ ਕੇ ਲਿਆ।
ਠੀਕ ਹੈ ਜੀ। ਇਹਨਾਂ ਨੇ ਕਾਦੀਆਂ ਦਾ ਸਟੇਸ਼ਨ ਨਹੀਂ ਵੇਖਿਆ, ਇਹਨਾਂ ਨੂੰ ਸਟੇਸ਼ਨ ਵਿਖਾਲਤਾ।
ਹਾਏ ਝੂਟਾ।
ਠੀਕ ਹੈ ਜੀ। ਬਾਕੀ ਬਹੁਤ ਵਧੀਆ ਲੱਗਣ ਡਿਆ ਇੱਥੇ ਆ ਕੇ, ਬਿਲਕੁਲ ਸ਼ਾਂਤੀ ਆ। ਜਾਣੀ ਕਿ ਆ ਜਾਣੀ ਕਿ ਸਟੇਸ਼ਨ ਵੇਖ ਕੇ ਨਾ ਜਿੱਦਾਂ ਜਾਣੀ ਕਿ ਪਾਕਿਸਤਾਨ ਦੀ ਯਾਦ ਆ ਜਾਂਦੀ ਆ, ਕਿ ਜੋ ਜਾਣੀ ਕਿ ਵਾਈਬ ਆਉਂਦੀ ਆ। ਠੀਕ ਹੈ ਜੀ। ਪੂਰੀ ਵਾਈਬ ਆਪਣੀ ਪਾਕਿਸਤਾਨ ਦੀ ਆਉਂਦੀ ਇੱਥੇ ਆ ਕੇ।
ਟ੍ਰੇਨ ਆਉਣੀ ਸਾਢੇ ਤਿੰਨ ਵਜੇ, ਤਿੰਨ ਵਜੇ ਟ੍ਰੇਨ ਆਉਣੀ ਜੇ।
ਠੀਕ ਹੈ ਜੀ। ਇੱਥੇ ਸਾਡੇ ਨਿਆਣੇ ਬੈਠੇ ਸਾਹਮਣੇ, ਤੁਸੀਂ ਵੇਖ ਸਕਦੇ ਜੇ।
ਤਾਂ ਮੈਂ ਟਾਈਮ ਪੁੱਛਿਆ, ਕਹਿੰਦੇ ਸਾਢੇ ਤਿੰਨ ਵਜੇ।
ਸਾਢੇ ਤਿੰਨ ਵਜੇ ਟ੍ਰੇਨ ਆਉਣੀ ਤੇ ਸਾਢੇ ਤਿੰਨ ਵਜੇ ਟ੍ਰੇਨ ਆਉਣੀ ਮਨਕੀਰਤ ਹੁਣਾਂ ਦੀ, ਇਹ ਜਾਣਗੇ ਪਾਕਿਸਤਾਨ। ਠੀਕ ਹੈ ਜੀ।
ਪਾਕਿਸਤਾਨ ਹੀ ਲੱਗਦਾ, ਉਧਰ ਵੇਖੋ ਉਹ ਪਰਲੇ ਪਾਸੇ।
ਉਹ ਤੁਸੀਂ ਸਾਹਮਣੇ ਵੇਖ ਸਕਦੇ ਜੇ, ਲਾਗੇ ਲਾਗੇ ਘਰ। ਬਾਕੀ ਜਾਣੀ ਕਿ
ਚੜ ਗਏ ਜੇ।
ਜਾਣੀ ਕਿ ਉਹ ਉੱਥੇ ਲਾਈਨ ਖਤਮ ਹੋ ਜਾਂਦੀ ਆ, ਉਹ ਵਾਲੀ, ਉਹ ਪੂਰੀ ਲਾਈਨ ਜਾਣੀ ਕਿ ਆਪਣੇ ਹਰਚੋਵਾਲ ਤੱਕ ਕਹਿੰਦੇ ਗਈ ਆ ਲਾਈਨ ਵਾਲੀ। ਠੀਕ ਹੈ ਜੀ। ਬਾਕੀ ਇਧਰੋਂ ਵੀ ਵੇਖ ਸਕਦੇ ਸਾਹਮਣੇ। ਬਾਕੀ ਡੇਲੀ ਸਰਵਿਸ ਆ ਅੰਮ੍ਰਿਤਸਰ ਤੋਂ ਕਾਦੀਆਂ। ਠੀਕ ਹੈ, ਪੈਸੇ ਵੀ ਘੱਟ ਲੱਗਦੇ ਟ੍ਰੇਨ ਤੇ। ਬਾਕੀ ਜੋ ਟ੍ਰੇਨ ਦਾ ਸਫ਼ਰ ਉਹ ਟ੍ਰੇਨ ਦਾ ਹੀ ਹੈ। ਠੀਕ ਹੈ ਜੀ, ਬਹੁਤ ਮਜ਼ਾ ਆਉਂਦਾ। ਬਾਕੀ ਇੱਧਰ ਸਾਡਾ ਫੈਮਿਲੀ ਬੈਠੀ ਸਾਰੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਤੁਹਾਨੂੰ। ਇੱਥੇ ਸਾਡੇ ਨਿਆਣੇ ਪੂਰੀ ਮਸਤੀ ਕਰਨ ਡੇ ਆ, ਇੱਥੇ ਸਾਡੇ ਨਿਆਣੇ ਪੂਰੀ ਮਸਤੀ ਕਰਨ ਡੇ ਇੱਥੇ, ਨਾਲੇ ਤੇ ਇਧਰ ਪੂਨਮ ਵੀ, ਸਾਰੇ ਮਸਤ ਹੋਏ ਇੱਥੇ ਸਾਰੇ।
ਨਿਆਣੇ ਵੀ ਤੇ ਸਿਆਣੇ ਵੀ। ਸੁਣ ਸੁਣ।
ਉਹ ਸਾਢੇ ਤਿੰਨ ਹੋ ਗਏ।
ਤੇ ਬਾਕੀ ਤੁਸੀਂ ਵੇਖ ਸਕਦੇ ਹੋ, ਇਹ ਕਿਤੇ ਮੇਰੇ ਹਿਸਾਬ ਨਾਲ ਕਿਤੇ ਸੰਤਾਲੀ ਤੋਂ ਪਹਿਲਾਂ ਦਾ ਡੱਬਾ ਇਹ ਇਹ ਉਸ ਟਾਈਮ ਦਾ ਹੋਣਾ ਮੇਰੇ ਹਿਸਾਬ ਨਾਲ, ਜਿਹੜੀ ਬੋਗੀ ਪਈ ਸਾਹਮਣੇ। ਠੀਕ ਹੈ ਜੀ। ਬਾਕੀ ਚਲੋ ਵਧੀਆ ਲੱਗਾ, ਟਾਈਮ ਥੋੜਾ ਵਾ, ਘਰੇ ਵੀ ਜਾਣਾ ਵਾ। ਹੁਣ ਆਪਾਂ ਕਾਦੀਆਂ ਸਟੇਸ਼ਨ ਲੱਗੇ ਬਾਏ ਬਾਏ ਕਰਨ। ਠੀਕ ਹੈ ਜੀ।
ਕਰਦੀ ਮਸਤੀ।
ਤੇ ਬਾਕੀ ਇੱਧਰ ਮਸਤੀ ਕਰਨ ਲਿਆਂਦੇ ਨਿਆਣੇ, ਪੂਰੇ ਖੁੱਲੇ 'ਚ ਮਜ਼ੇ ਲੈਣ ਡੇ ਨਿਆਣੇ ਸਾਡੇ। ਇੱਧਰ ਸਾਡਾ ਮਨਕੀਰਤ ਪਟਰੀਆਂ ਦੇ ਉੱਤੇ ਚੜ ਚੜ ਕੇ, ਆਹ ਸਾਡੇ ਗੁ ਗੁਰਕੀਰਤ, ਇੱਧਰ ਸਾਡੀ ਖੁਸ਼ੀ।
ਆ ਦੇਖਿਆ।
ਆਹ ਵੇਖੋ ਸਾਡੇ ਨਿਆਣੇ, ਆਹ ਵੇਖੋ, ਆਹ ਵੇਖੋ, ਆਹ ਵੇਖੋ ਮਨ ਕੀ ਕਰਨ ਡਿਆ। ਨਾ ਨਾ ਓਏ, ਨਾ ਨਾ ਨਾ, ਪੱਥਰ ਨਹੀਂ ਚਲਾਈ ਦੇ। ਇੱਧਰ ਆ ਜਾ ਓਏ, ਚੱਲ ਗੁਰਕੀਰਤ ਉੱਤੇ ਆ ਜਾ, ਆ ਜਾ ਮਨ ਮਨਕੀਰਤ। ਜ਼ਿਆਦਾ ਸ਼ੇ ਕੋਈ ਜ਼ਿਆਦਾ ਸ਼ੈਤਾਨੀ ਕਰਨ ਡਿਆ ਬੰਦੇ ਆ ਤਾਂ ਕਰਕੇ ਜਾਣੀ ਕਿ ਆਪਾਂ। ਬਾਕੀ ਟ੍ਰੇਨ ਆਉਣ ਵਾਲੀ ਆਪਣੀ, ਬਾਕੀ ਇਹਨਾਂ ਨੂੰ ਕਰਾਂਗੇ ਅਲਵਿਦਾ ਇੱਥੇ ਹੀ।
ਬਾਏ ਬਾਏ, ਮੈਂ ਚੱਲੀ ਪਾਕਿਸਤਾਨ, ਬੱਚੇ ਵੀ ਚੱਲੇ।
ਹੂੰ
ਆ ਜਾ ਮਨ।
ਚਲੋ ਬਈ ਹੁਣ ਆਪਾਂ ਚੱਲਦੇ ਆਂ। ਚਲਾਓ ਤੁਹਾਨੂੰ ਨਾਲੇ ਹੋਰ ਕਿਤੇ ਘੁਮਾ ਲਿਆਈਏ, ਆ ਜਾਓ।
ਹਾਏ ਦੇ ਮਨ ਟੋਪੀ ਦੇ ਦੋ ਮਿੰਟ ਗੁਰੀ ਨੂੰ।
ਚਲੋ ਠੀਕ ਹੈ ਜੀ, ਹੁਣ ਆਪਾਂ ਜਾਣਾ ਵਾ ਜਲਸੇ ਵਾਲੇ ਪਾਸੇ, ਜਿੱਥੇ ਜਲਸੇ ਦਾ ਰੌਣਕਾਂ ਰੌਣਕਾਂ ਲੱਗੀਆਂ, ਦੁਕਾਨਾਂ ਦੁਕੂਨਾਂ ਲੱਗੀਆਂ, ਉੱਥੇ ਜਾ ਕੇ ਤੁਹਾਨੂੰ ਮਿਲਦੇ ਆਂ। ਇੱਥੇ ਇਹਨਾਂ ਨੂੰ ਸਟੇਸ਼ਨ ਲਿਆਏ ਸੀ ਵਿਖਾਉਣ ਵਾਸਤੇ ਜਾਣੀ ਕਿ। ਠੀਕ ਹੈ ਜੀ, ਚਲੋ ਠੀਕ ਹੈ ਜੀ, ਮਿਲਦੇ ਆਂ। ਲੱਗੀ ਦੋ ਸੌ ਰੁਪਈਆ ਵੇਚ ਸਕਦੇ ਸਾਹਮਣੇ ਤੁਸੀਂ, ਦੋ ਸੌ ਦੋ ਸੌ ਰੁਪਈਆ ਸੇਲ ਆ, ਤੁਸੀਂ ਵੇਚ ਸਕਦੇ ਜੇ। ਬਾਕੀ ਵੇਚ ਸਕਦੇ ਤੁਸੀਂ ਸਾਹਮਣੇ ਦੋ ਸੌ ਦੋ ਸੌ ਰੁਪਈਆ ਸੇਲ ਜੇ। ਹੁੱਡੀਆਂ, ਜੈਕਟਾਂ ਸਾਹਮਣੇ ਵੇਖ ਸਕਦੇ ਤੁਸੀਂ। ਬਾਕੀ ਉਧਰ ਵੀ ਲੱਗੀਆਂ ਵਾ ਸਾਹਮਣੇ ਵੇਖ ਸਕਦੇ ਤੁਸੀਂ, ਇੱਧਰ ਵੀ ਹੈਗੀਆਂ ਸਾਹਮਣੇ ਤੁਸੀਂ ਵੇਖ ਸਕਦੇ ਜੇ ਸਾਰੀਆਂ ਜੀ। ਇੱਥੇ ਤੁਸੀਂ ਵੇਖ ਸਕਦੇ ਹੋ ਸਾਰੀਆਂ ਪਸੰਦ ਕਰਨ ਦੇ ਸਮਾਨ। ਤੇ ਇੱਥੇ ਸਾਡਾ ਸੰਨੀ ਵੀ ਆ ਗਿਆ ਸਾਹਮਣੇ। ਹੋਰ ਸੰਨੀ ਜੀ ਕੀ ਹਾਲ ਚਾਲ ਜੇ? ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਿੱਧਰ ਗਿਆ ਸਾਡਾ ਜੱਸ? ਉਹ ਸਾਡਾ ਜੱਸ ਵੀ ਆ ਗਿਆ ਸਾਹਮਣੇ। ਓਏ ਜੱਸੀ,
ਕੰਨ ਆ ਜਾਣਾ।
ਮੈਂ ਕੱਲ ਆ ਜਾਣਾ ਸੀ।
ਸਾਡੇ ਨਿਆਣੇ ਖੇਡਣ ਡੈ ਪਏ।
ਕੱਲ ਮੈਂ ਆ ਜਾ, ਕੱਲ ਮੈਂ ਆ ਜਾ, ਆ ਜਾ ਮੈਂ ਕੱਲ ਵਾਲੀ ਮੈਂ ਆ ਲੈਣਾ ਕੱਲ ਪਰਸੋਂ ਹੋ ਗਿਆ ਤੇ
ਮਾਮੂ ਨੂੰ ਵੀ ਕਰੋ। ਸਤਿ ਸ਼੍ਰੀ ਅਕਾਲ ਜੀ। ਮਾਮੂ ਨੂੰ ਕਰੋ। ਉਹ ਕਾਕਾ ਏ, ਕਾਕੇ ਨੂੰ।
ਨਹੀਂ, ਉਧਰ ਨੂੰ ਭੱਜੀ ਜਾਂਦੇ ਜੇ ਤੁਸੀਂ ਤੇ ਇੱਧਰ ਨੂੰ ਰਾਹ ਨਹੀਂ ਆਉਂਦਾ ਤੁਹਾਨੂੰ।
ਤੈਨੂੰ ਤੁਹਾਨੂੰ ਬੜਾ ਹੁੰਦਾ ਆ, ਤੁਸੀਂ ਕਹਿ ਦਿੰਦੇ ਆਪ ਵੀ ਨਹੀਂ ਮੈਂ ਬਿਜ਼ੀ ਬਹੁਤ ਆ, ਅਸੀਂ ਵੀ ਬਿਜ਼ੀ ਬਹੁਤ ਆ।
ਆਹੋ ਆਹੋ, ਉਹ ਉਧਰ ਨੂੰ ਇੰਨੀ ਦੂਰ ਚੱਲ ਜਾਣਾ, ਇੱਧਰ ਨਹੀਂ ਜਾਣਾ ਹਰਚੋਵਾਲ ਨੂੰ।
ਲਾ ਲਓ ਲਾ ਲਓ ਲਾ ਲਓ, ਤੁਸੀਂ ਆਓਗੇ
ਇਹ ਇੱਕ ਹਾਸਾ ਨਹੀਂ, ਦੋ ਹਾਸੇ ਹੋ ਚਲੇ ਆ।
ਪ੍ਰਾਹੁਣੇ ਆ, ਲੈ ਕੇ ਤੇ ਫੇਰ ਅਸੀਂ ਜਾਣਾ ਵਾ ਤੇ ਫੇਰ ਅਸੀਂ ਆਉਣਾ ਆ ਇੱਧਰ ਨੂੰ।
ਅੱਛਾ,
ਚਾਚੀ ਚਾਚੀ ਨਾਲ ਮੇਰੀ ਲਾਡੋ ਆਈ ਮੇਰੀ।
ਕੱਲ ਹੀ ਆ ਜਾਣਾ ਹੀ ਆ।
ਆ ਜਾਓ ਆ ਜਾਓ, ਅਸੀਂ ਤੁਹਾਨੂੰ ਹੋਰ ਕਿਤੇ ਲੈ ਕੇ ਜਾਣਾ ਉੱਥੇ ਘੁਮਾਉਣ ਗਾੜੀ। ਆਏ ਆਏ ਮੇਰੀ ਪੁੱਤੀ।
ਬਾਲੂ ਬਣਿਆ ਈ।
ਮੈਂ ਇਹਨਾਂ ਨੂੰ ਗੁਰਦੁਆਰਾ ਵਿਖਾ ਲਿਆਈਏ ਸਰਹੰਦ।
ਕਿਹੜਾ?
ਸਰਹੰਦ ਚੱਲੇ ਅਸੀਂ ਤਿਆਰੀ ਕਰਾਂ।
ਅੱਛਾ ਅੱਛਾ ਅਰੇ ਉਧਰੋਂ ਜਾਣਾ ਵਾ?
ਛੱਬੀ ਤਰੀਕ ਜਾਂ ਸਤਾਈ ਤਰੀਕ।
ਹਾਂ,
ਆਂਦੇ ਤੁਸੀਂ ਵੀ ਚੱਲਿਓ,
ਗੱਡੀ ਕੀਤੀ ਇੱਥੋਂ।
ਕਿੱਧਰੋਂ? ਅੱਛਾ, ਮਾਸੀ ਨੇ।
ਕਹਿੰਦੇ ਤੁਸੀਂ ਵੀ ਚੱਲਿਓ।
ਮਾਸੀ ਆਂਦੀ ਤੁਹਾਨੂੰ ਮੈਂ ਕਰ ਦਿੰਨੀ ਆ ਤੇ ਤੁਸੀਂ ਚੱਲ ਜਿਓ। ਮੈਂ ਕਿਹਾ ਨਹੀਂ, ਜੇ ਨਾਲ ਜਾਣਾ ਤੇ ਫੇਰ।
ਅੱਛਾ, ਨਹੀਂ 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 ਨਹੀਂ, ਫੇਰ ਨਹੀਂ ਜਾਣਾ,
ਚੱਲ ਜਾਂਗੇ ਸਵੇਰੇ ਤੇ ਸ਼ਾਮ ਨੂੰ ਆ ਜਾਓ ਤੁਸੀਂ ਇੱਧਰ ਨੂੰ।
ਟਾਈਮ ਲੱਗ ਜਾਣਾ ਵਾ ਬਾਈ।
ਸ਼ਾਮਾਂ ਨੂੰ ਆ ਹੀ ਜਾਣਾ
ਚਲੋ ਕਰਦੇ ਆ ਸਲਾਹ, ਸਲਾਹ ਕਰਦੇ ਆ ਕੋਈ ਹਿਸਾਬ ਕਿਤਾਬ ਲਾ ਕੇ।
ਹੈ।
ਅੱਠ ਕੁ ਬੰਦੇ ਬਹਿ ਜਾਂਦੇ ਹੋਣੇ ਇਨੋਵਾ 'ਚ।
ਹਾਂ, ਸੱਤ ਅੱਠ ਵਿਆਹ ਹੀ ਜਾਂਦੇ ਆ।
ਭਾਲੂ।
ਚਾਚਾ ਮੈਂ ਕੱਲ ਆ ਜਾ।
ਇੱਥੇ ਵੇਖਣ ਦੇ ਨੇ ਸੇਲ ਲੱਗੀ ਆ ਤੇ ਸੇਲ ਵਾਲੀ ਚੀਜ਼ ਪਸੰਦ ਨਹੀਂ ਆਉਂਦੀ ਕਿਸੇ ਨੂੰ ਵੀ। ਉਹ ਸਾਡਾ ਵੀਰ ਆ ਗਿਆ ਸਾਹਮਣੇ। ਵੀਰ ਵਿਖਾ ਯਾਰ ਕੱਢ ਕੇ ਯਾਰ।
ਮੈਨੂੰ ਆ ਲਾ ਕੇ ਦੇ ਆਪਣੇ ਵਾਲੀ।
ਇਹ ਲਾ ਤੂੰ ਬਹੁਤ ਹੀ ਖਤਰਨਾਕ ਪਾਇਆ, ਬੜਾ ਕਸੂਤਾ ਜਿਹਾ ਰੰਗ ਪਾਇਆ ਤੂੰ ਯਾਰ। ਬਾਕੀ ਰੌਣਕਾਂ ਲੱਗੀਆਂ ਨੇ, ਅੱਜ ਘੱਟ ਹੀ ਆ ਰਸ਼। ਠੀਕ ਹੈ ਜੀ।
ਕਿੱਥੋਂ ਆਏ?
ਬਾਕੀ ਇੱਧਰ ਵੀ ਆਹ ਪੂਰਾ ਅੱਗੇ ਗੇਟੋਂ ਪਾਰ ਵੀ ਅੱਗੇ ਬੜੀਆਂ ਦੁਕਾਨਾਂ।
ਕੱਲ ਆਉਣਾ ਸੀ ਉੱਥੇ ਗਿਆ ਕਾਹਦੇ ਜਾ ਕੇ ਫੜੋ ਇਹਨੂੰ।
ਚੱਲ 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 ਤੂੰ ਵੀ ਆ।
ਲਾਣ
ਗੰਡਾ ਸਿੰਘ ਚਲੋ। ਇੱਧਰ ਨੂੰ ਇੱਧਰ ਨੂੰ ਚਲੋ।
ਓ ਜੱਸੀ, ਓ ਜੱਸ, ਓਏ ਓ ਚੀਜ਼ੀ ਲੈਣ ਚੱਲਾਂ?
ਉਹ ਇੱਧਰ ਆ ਗਿਆ ਵਾਂ।
ਚੱਲ ਆਇਆ।
ਚਲੋ
ਤੂੰ ਇੱਥੇ ਰਹਿ, ਰੋਡ ਚੱਲਣ ਡਈ।
ਚਲਾਓ।
ਜਾਂ ਹੱਥ ਫੜ ਲੈ ਮਾਮੂ ਦਾ।
ਸਾਡਾ ਗੁਰਕੀ ਨਿਆਣੇ ਗਏ ਚੀਜ਼ੀ ਲੈਣ ਸਾਹਮਣੇ।
ਜਾ ਕਰੀ ਕੋਈ ਕੋ ਜਾ।
ਕਰੋ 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 ਪਸੰਦ।
ਹਾਂ ਲੋ ਤੇ ਵੀ ਡਾਡਾ।
ਬਸ ਇਹ ਜ਼ਿਆਦਾ ਰੰਗ ਸਾਹਮਣੇ ਰੱਖਤੇ ਨਾ ਪਸੰਦ ਨਹੀਂ ਆਉਂਦੇ। ਕੱਲੀ ਕੱਲੀ ਚੀਜ਼ ਕੱਢ ਕੇ ਵਿਖਾਉਣ ਨਾ ਫਿਰ ਪਸੰਦ ਆ ਜਾਂਦੀ ਚੀਜ਼।
ਕਿਹੜੀ ਹੋਰ ਦੇਖੀ ਤਾਂ ਬਾਜੂ ਉਹ ਦੋ ਸੌ ਦੋ ਸੌ।
ਤੇ ਫਿਰ ਉਧਰ ਅੱਗੇ
ਪੂਨਮ ਨੇ ਲੱਭ ਲਈ ਹੈ ਮੋਤੀਆਂ ਵਾਲੀ ਜੈਕਟ, ਸਾਹਮਣੇ ਤੁਸੀਂ ਵੇਖ ਸਕਦੇ ਜੇ।
ਉਹਦਾ ਕੀ ਰੇਟ ਸੀ?
ਜਿੱਪ ਹੈ ਨਹੀਂ।
ਹੈ ਠੀਕ ਹੀ ਓਦਾਂ, ਪਰ ਤੁਸੀਂ ਜੇਬ ਹੀ ਖਰਾਬ ਕਰ ਲਈ।
ਆਹ ਕਲਰ ਪਸੰਦ ਆਇਆ।
ਆ ਸੋਹਣੀ ਇਹਦੀ ਡਿਜ਼ਾਈਨਿੰਗ ਨਾ, ਹਨਾ ਪ੍ਰਿਆ?
ਹੋਰ ਤੁਹਾਨੂੰ ਡੇਢ ਸੌ ਚ ਜਿੱਪਾਂ ਇਦਾਂ ਹੀ ਮਿਲਣੀਆਂ ਵਾ। ਹੋਰ
ਕਿੰਨੇ ਦਾ?
ਆਹ ਪੈਂਟ ਕੋਟ ਕਿਸੇ ਨੇ ਪਾਉਣਾ ਬਾਈ ਜੀ, ਛੇਤੀ ਛੇਤੀ ਆ ਜਾਓ ਤੇ ਮੇਲਾ ਲੁੱਟ ਲਓ ਆ ਕੇ। ਠੀਕ ਹੈ ਜੀ, ਡੇਢ ਸੌ ਦੋ ਸੌ ਰੁਪਏ ਸੇਲ ਇੱਥੇ, ਤੇ ਫੇਰ ਸਾਲ ਬਾਅਦ ਆਉਣਾ ਮੇਲਾ ਕਿਤੇ।
ਜਿੱਪਾਂ ਹੈ ਨਹੀਂ ਕਿਸੇ ਦੀ ਵੀ।
ਨਹੀਂ ਤਾਂ ਜਿੱਪਾਂ ਜੁੱਪਾਂ ਵੀ ਹੈ ਨਹੀਂ।
ਹੈ ਸੋਹਣੀ ਆ।
ਆ ਕੀ ਆ ਤੂੰ ਜਸ਼ਨ, ਤੂੰ ਕੀ ਲੈਣਾ ਆ? ਕੁਛ ਵੀ ਕੁਛ ਵੀ ਨਹੀਂ।
ਕਿੱਧਰ ਖੜੀ ਬਾਂਹ?
ਆਹੋ ਹੀ ਉਹ ਸੋਹਣੀ ਹੈ ਨਾ।
ਆ ਪੈਂਟ ਕੁੱਖ ਵੀ ਕੱਲ ਲਾ ਲਾਂਗੇ।
ਆਪਾਂ ਲੈ ਲਿਆ ਸੌ ਰੁਪਈਏ ਦਾ। ਠੀਕ ਹੈ ਜੀ, ਸਿਰ ਤੇ ਬੰਨਣ ਬੁੰਨਣ ਲਈ ਕੰਮ ਆਏਗਾ ਨਾਲੇ। ਠੀਕ ਹੈ ਜੀ।
ਸੁਖਲੀ ਨੂੰ ਪਤਾ ਨਾ।
ਗੱਡੀ ਤੇ ਆਉਣਾ ਸਵੇਰੇ?
ਹਾਂਜੀ, ਗੱਡੀ ਤੇ ਆਵਾਂਗੇ ਤਾਂ ਕਰ ਲਾਂਗੇ ਸਲਾਹ।
ਅੱਛਾ, ਸਾਰੀਆਂ ਜਲਸੇ ਦੀਆਂ ਲੱਗੀਆਂ ਦੁਕਾਨਾਂ।
ਉਹਨੂੰ ਕਹ ਫਿਲਟਰ ਦਾ ਵੀ ਲੈ ਆਈ ਸਮਾਨ, ਉਹ ਵੀ ਕਰਨਾ।
ਹੂੰ, ਵੀ ਉੱਧਰ ਸਾਰੀਆਂ ਸਾਰੀਆਂ ਹੀ ਹੁਣ ਸਤਾਈ ਤਰੀਕ ਤੱਕ ਰਹਿਣਾ।
ਭਿੰਡੀ ਦੀ ਲੱਗੀ ਉਹ ਜੈਕਟ ਦੀ।
ਕਿੰਨੇ ਵਜੇ ਜਾਣਾ ਸਵੇਰੇ ਘਰ?
ਚਲੋ ਜੀ,
ਦੇਖੋ ਲੈ ਜਾ ਕੇ ਪਤਾ ਲੱਗੂਗਾ।
ਗਿਆਰਾਂ ਬਾਰਾਂ ਵਜੇ।
ਹੁਣ ਸਾਡੀਆਂ ਅਮਨ ਹੋਣੀ ਚੱਲੇ ਨੇ ਸਾਨੂੰ ਫੇਰ। ਪਹਿਲਾਂ ਵੀ ਇੱਥੇ ਇੱਥੋਂ ਕਾਦੀਆਂ ਤੋਂ ਹੋ ਕੇ ਸਿੱਧੇ ਉੱਧਰ ਗਏ ਤੇ ਅੱਜ ਫੇਰ।
ਉਦੋਂ ਗਏ ਸੀ ਆਪਾਂ? ਨਹੀਂ ਨਾ ਗਏ ਉਦੋਂ? ਆਪਾਂ ਗਏ ਸੀ। ਨਹੀਂ ਗਏ, ਘਰ ਚਲ ਗਏ।
ਚਲੋ ਠੀਕ ਆ, ਫਿਰ ਅੱਗੇ ਮਿਲਦੇ ਤੁਹਾਨੂੰ ਜਾ ਕੇ।
ਤੇਰੇ ਆਵਾਂ ਤੁਹਾਡੇ ਘਰ?
ਤੇ ਉਹ ਸੌ ਰੁਪਈਆ, ਢਾਈ ਸੌ ਰੁਪਈਆ, ਪੰਜ ਸੌ ਰੁਪਈਆ ਸਾਹਮਣੇ। ਇਧਰ ਸਾਡੀ ਬੱਚਾ ਪਾਰਟੀ ਨਾਲ ਨਾਲ ਜਾਣ ਡੇ ਨੇ।
ਹੈਲੋ ਗਾਇਸ,
ਇਧਰ ਸਾਡਾ ਗੁਰਕੀਰਤ
ਉਪਾ
ਬਾਈ। ਮੈਂ ਤੇ ਸ਼ਾਪਿੰਗ ਕਰ ਲਈ ਬਈ, ਮੈਂ ਤੇ ਮਫਲਰ ਲੈ ਲਿਆ ਇੱਕ ਸਿਰ ਤੇ ਬੰਨਣ ਬੁੰਨਣ ਵਾਸਤੇ।
ਉਹਨਾਂ ਨੂੰ ਭਾਵੇਂ ਕਿਤੇ ਉਹ ਖੋਲ ਕੇ ਪਾਉਣਾ ਵਾ।
ਬਾਕੀ ਆ ਰਸ਼ ਘੱਟ ਵਾ, ਰਸ਼ ਹੋਣਾ ਕੱਲ ਪਰਸੋਂ ਲਾਸਟ।
ਤੂੰ ਤੂੰ ਇਹ ਲੈ ਲੈਣਾ
ਆਹ ਬੈਗ ਲੱਗੇ ਸੋਹਣੇ ਸੋਹਣੇ, ਵੇਖ ਸਕਦੇ ਸਾਹਮਣੇ ਤੁਸੀਂ।
ਫੋਨ ਹੀ ਲੈ ਕੇ ਦਿੰਦਾ ਉਹ ਬਾਵਾ
ਠੀਕ ਹੈ ਜੀ।
ਸਾਨੂੰ ਪੈ ਸਾਨੂੰ ਉਹ ਲੈ ਕੇ ਦੋ ਵੀ ਕੀ
ਨਾ ਫੜ ਕੇ ਕਿੰਨੇ ਥੋੜੇ ਚੰਗੇ ਆਹ ਭਾਲੂ ਵਾਲੇ।
ਆ ਲੈ ਪੈਸੇ।
ਆਹ ਸਾਹਮਣੇ ਭਾਲੂ ਵਾਲੇ ਬੈਗ ਸਾਹਮਣੇ।
ਇੱਥੇ ਜਰਾਬਾਂ ਖੜੀਆਂ ਸੀ ਨਾ।
ਤੂੰ ਵੀ ਆ ਤੇਰੇ ਨਾਲ ਇਦਾਂ ਦੀਆਂ ਕਿੱਟਾਂ ਕਹਿਣ ਡੇ ਦੀਦੀ।
ਕੀ ਵੇਖ ਸਕਦੇ ਤੁਸੀਂ ਸਾਹਮਣੇ ਵਧੀਆ ਵਧੀਆ ਕੱਪੜੇ। ਇੱਧਰ ਵੇਖੋ ਨਿਆਣੇ ਸਾਡੇ ਸਾਹਮਣੇ,
ਸਮਾਨ ਸਾਰਾ ਬ੍ਰਾਂਡ ਹੈ।
ਬ੍ਰਾਂਡਡ ਸਮਾਨ ਆਹ ਸਾਹਮਣੇ ਸਾਰਾ ਬ੍ਰਾਂਡ ਕੋਟ ਜੇ ਸਾਹਮਣੇ ਤੁਸੀਂ ਵੇਖ ਸਕਦੇ ਜੀ। ਚਲੋ ਤੇ ਸਾਡਾ ਭਰਾ ਵੀ ਆ ਗਿਆ ਸਾਡਾ ਸਾਹਮਣੇ, ਸਮਾਨ ਲੈ ਕੇ ਆਏ ਗੱਡੀ ਦੇ ਹਰਚੋਵਾਲੋਂ
ਖੁਸ਼ੀ ਖੁਸ਼ੀ ਆਈ
ਸਾਹਮਣੇ।
ਤੇ ਉਹ
ਉਹ ਗੱਡੀਆਂ ਸਾਹਮਣੇ, ਉਹ ਸਾਹਮਣੇ ਸਾਡਾ ਵੀਰ ਸਾਹਮਣੇ
ਹਾਂ, ਇਦਾਂ ਦੀ ਰੀਝ ਬੜੀ ਹੈ ਮੈਨੂੰ।
ਸਮਾਨ ਲੈਣ ਆਏ ਸੀ।
ਕਿੰਨੇ ਦੀ ਹੈ?
ਚਲੋ
ਸਾਢੇ ਸੱਤ ਦੀ। ਕੁੜੀਆਂ ਵਾਲੀ ਹੈ? ਆ ਲੈ ਲੈਣੀ ਫਿਰ।
ਉੱਥੋਂ ਹੀ ਸੋਹਣੀ ਤੇ ਡਾਡਾ ਚਲਾਉਂਦੇ, ਗੱਡੀ ਚਲਾਉਂਦੇ ਡਾਡਾ।
ਆਹੋ, ਲੱਕੀ ਦੀ ਭੈਣ,
ਉਹ ਸਾਡੀ ਰੇਹੜੀ ਰਿਆੜ।
ਲੱਕੀ ਦੀ ਭੈਣ ਹੀ ਵਿੱਚ ਆ ਗਈ ਜੱਜੂ।
ਕਿੱਥੇ ਛੱਟੇ ਲਾਇਆ? ਆ ਛੱਟੇ ਆ ਵਾ ਛੱਟੇ ਵਾਲੇ।
ਅੱਜ ਥੋੜੀ ਰੌਣਕ ਘੱਟ ਵਾ, ਨਹੀਂ ਤੇ ਕੱਲ ਕੱਲ ਜਾਂ ਪਰਸੋਂ ਰੌਣਕ ਹੋਣੀ ਸਹੀ ਇੱਥੇ ਸਾਹਮਣੇ। ਇੱਧਰ ਵੇਖ ਲੈ, ਵੇਖਣ ਲੱਗੇ ਨੇ ਸਾਹਮਣੇ। ਤੇ ਵੇਖ ਸਕਦੇ ਹੋ ਡਰਾਈ ਫਰੂਟ ਵੀ ਲੱਗਾ ਵਾ, ਹਰ ਚੀਜ਼ ਲੱਗੀ ਇੱਥੇ ਸਾਹਮਣੇ, ਅਖਰੋਟ।
ਪਾਪਾ ਜੀ, ਆ ਲੈ ਦੋ, ਆ ਲੈ ਦੋ, ਆ ਲੈ ਦੋ।
ਇਹ
ਹਾਂ।
ਲੈ ਲਓ ਟੌਫੀਆਂ।
ਹਾਂਜੀ।
ਆਹ ਵੇਖੋ, ਲਿਖਿਆ ਉਹਨਾਂ ਨੇ, ਫਲੂ, ਬੁਖਾਰ, ਖਾਂਸੀ, ਜ਼ੁਕਾਮ, ਸਿਰ ਦਰਦ ਔਰ ਬਲਗਮ ਕੋ ਜੜ ਸੇ ਕਰੇ ਖਤਮ।
ਸ਼ਿਵ ਹਾਂਜੀ ਹਾਂਜੀ, ਚਾਹ 'ਚ ਚਾਹ ਬਣਾ ਕੇ, ਚਾਹ 'ਚ ਪਾ ਕੇ ਪੀਓ।
ਗੁਰੀ, ਪਾਪਾ ਨੂੰ ਲੈ ਲੈ ਦੋ। ਪਾਪਾ ਮੰਗਦਾ ਲੈ ਦੋ।
ਕੀ ਲੈਣਾ?
ਹਾਂ,
ਇਹ ਲੈਣਾ?
ਕਿੰਨੇ ਕਿੰਨੇ ਦਾ? ਦਸ ਰੁਪਏ ਦਾ।
ਚਲੋ ਲੈ ਦੋ।
ਪੇ ਤਾਂ ਹੀ
ਤੂੰ ਕੀ ਲੈਣਾ ਖੁਸ਼ੀ?
ਆ ਲੈ ਲੈ ਲਾ।
ਨਹੀਂ, ਉਹਨੂੰ ਲੈਣ ਦੇ, ਕੀ ਲੈਂਦੀ ਆ? ਤੁਸੀਂ ਲੈ ਲਿਆ ਨਾ, ਇਧਰੋਂ ਪੈਸੇ ਦਿੰਨੇ ਆ।
ਬਾਕੀ ਨਿਆਣੇ ਲੈਣ ਦੀਆਂ ਚੀਜ਼ਾਂ।
ਆ ਲੈਣਾ, ਚੱਲ ਲੈ ਲਾ।
ਕੀ ਕੀ ਲਿਆ?
ਆ ਸੋਫੀ।
ਜਸ਼ਨ ਨੂੰ ਕਹਿ ਵੇਖ ਲੈ
ਕੀ ਕੀ ਲਿਆ?
ਚੱਲ
ਅੱਛਾ
ਸ਼ਾਮ
ਠੀਕ ਆ।
ਕੀ ਲੈਣਾ ਈ। ਖਾਣ ਵਾਲੀ ਚੀਜ਼ ਹੀ ਲੱਲਾ, ਜੋ ਲੈਣਾ ਲੱਲਾ ਲੱਲਾ।
ਚੀਜ਼ੀ ਹੈ। ਹਾਂ,
ਚਲੋ ਕਿੰਨੇ ਹੋ ਗਏ?
ਆ ਲੈ ਲਾ।
ਚੱਲ ਪਰਾਂ ਜੋ ਲੱਲਿਆ ਤੇ ਪੈਸੇ ਦਈਏ।
ਇੱਕ ਦੋ ਚਾਰ ਹੋ ਗਏ।
ਗੁੜੀਆ, ਮੈਂ ਲਿਆ।
ਚਾਰ ਪੈਕਟ ਲਏ ਇਹਨਾਂ ਨੇ, ਚਾਰ
ਆ ਆ ਲੈਣ ਦੇ ਮੈਂ ਜੋ ਲੈਂਦਾ।
ਚਾਰ ਪੈਕਟ।
ਚੱਲ ਪਿੱਛੇ ਹੋ ਜਾ, ਲੈ ਲਿਆ ਕੇ ਇੱਕ ਪੈਕਟ ਤੇ ਉੱਥੇ ਖਲੋ ਜਾ ਪਰੇ।
ਲੈ ਲੈ।
ਬਾਕੀ ਪੋਣਾ ਪਤਾ ਨਹੀਂ ਕਿਹੜੀ ਚੀਜ਼ ਲੱਭਣ ਡਈ ਹੈ। ਬਾਕੀ ਬਈ ਖਸ ਖਸ ਦੇ ਪੈਕਟ ਵੀ ਹੈਗੇ ਆ, ਆਹ ਤੁਸੀਂ ਸਾਹਮਣੇ ਵੇਖ ਸਕਦੇ।
ਨੇ ਲੈ ਕੇ ਦਿੱਤੀ ਚੋ
ਬਾਕੀ ਉਹ ਉਧਰ ਬਾਕੀ ਦੁਕਾਨ ਭਾਜੀ ਹੋਣਾ ਦੀ ਸਾਰਿਆਂ ਦੀ।
ਚੱਲ ਦੇ ਦੋ ਪੰਜਾਹ ਰੁਪਏ ਫਿਰ।
ਹੋ ਤੇਰੀ ਆ ਜੇ।
ਚਲੋ ਬਾਕੀ ਜੀ ਮੰਮੀ ਵਾਸਤੇ ਲੱਗੇ ਆ ਪਸੰਦ ਕਰਨ। ਜੇ ਮੰਮੀ ਵਾਸਤੇ ਯਾਰ ਮੈਨੂੰ ਤੇ ਆਹ ਸਹੀ ਲੱਗਣ ਡਈ ਆ।
ਕਿੱਥੇ? ਚੱਲ ਲੈ ਲੋ।
ਦੱਸਿਓ ਜੀ, ਆਹ ਚੰਗੀ ਆ, ਮੰਮੀ ਵਾਸਤੇ ਪਸੰਦ ਕਰਨ ਡੇ ਆ।
ਇੱਕ ਆਹ ਜਿਹਾ ਰੰਗ।
ਬਾਕੀ ਆਹ ਵੇਖ ਲਓ ਕਲਰ।
ਇਹ ਛੋਟੀ ਲੱਗਣ ਦੀ।
ਨਹੀਂ ਨਹੀਂ ਨਹੀਂ,
ਹੂੰ ਚੌੜਾਈ ਚ ਆਹ ਛੋਟੀ ਲੱਗਣ ਦੀ ਚੌੜਾਈ ਚ। ਤੇ ਠੀਕ।
ਆਹ ਕਲਰ ਆਹ ਵਧੀਆ ਵਾ ਨਾ ਥੋੜਾ ਜਿਹਾ।
ਇੱਕ ਆਹ ਤੇ ਇੱਕ ਆਹ।
ਆਹ ਲੈ ਲਾ।
ਆਹ ਦੇ ਦੋ ਭਈਆ।
ਬਾਕੀ ਜੀ ਉਹ ਪਸੰਦ ਆ ਗਈ ਆ ਮੰਮੀ ਵਾਸਤੇ, ਤੁਸੀਂ ਵੇਖ ਸਕਦੇ ਜੀ।
ਹਲੋ।
ਚਲੋ ਠੀਕ ਹੈ ਜੀ। ਇਹਨੂੰ ਵੀ ਜੈਕਟ ਲੈ ਲਈ ਆ, ਪ੍ਰਿਆ ਨੇ ਵੀ ਜੈਕਟ ਲੈ ਲਈ ਤੇ ਸਾਹਮਣੇ ਪਾ ਕੇ ਵੇਖਣ ਡੇ ਆ। ਫੋਨ ਫਾਨ ਪਾ ਕੇ ਵੇਖੋ ਹੁੰਦਾ ਵਿੱਚ ਕਿ ਨਹੀਂ? ਨਾ, ਫੋਨ ਅੱਧਾ ਬਾਹਰ ਅੱਧਾ ਅੰਦਰ।
ਹੱਥ ਪੂਰਾ ਅੰਦਰ।
ਹੱਥ ਪੂਰਾ ਅੰਦਰ। ਪਾਪਾ, ਪਾਪਾ
ਟਾਈਟ ਬੜੀ। ਜਸ਼ਨ ਦੇ ਨਾਪ ਦੀ ਇਹ ਤੇ
ਇਹ ਤੇ ਜਸ਼ਨ ਦੇ ਨਾਪ ਦੀ ਹੈ ਤੇ
ਤੁਹਾਡੇ ਨਾਪ ਦੀ ਨਹੀਂ, ਤੁਸੀਂ ਉਧਰੋਂ ਵੇਖ ਲਓ।
ਆਹ ਚੀਜ਼ ਟਾਈਟ ਹੁੰਦੀ ਆ।
ਮੈਂ ਕਿਹਾ ਜਸ਼ਨ ਲਈ ਵੇਖਣ ਦੇ ਖਰੇ।
ਬਾਕੀ ਉਹ ਵੇਖੋ ਥੱਲੋਂ।
ਹਾਏ ਲਾਉਣੀ ਕਿੱਦਾਂ ਵਾ?
ਲੁੱਟ ਲਓ ਨਜ਼ਾਰੇ, ਲੁੱਟ ਲਓ ਮੇਲਾ। ਦੋ ਸੌ ਰੁਪਈਆ, ਦੋ ਸੌ ਰੁਪਈਆ।
ਆ ਇਹਨੂੰ ਪਾਓ ਨਾ ਜਸ਼ਨ ਨੂੰ।
ਫੇਰ ਸਾਲ ਬਾਅਦ ਆਉਣਾ ਮੇਲਾ ਸਾਹਮਣੇ।
ਇਹ ਜਸ਼ਨ ਨੂੰ ਨਹੀਂ ਪਾਉਣੀ।
ਆਪਾਂ ਪਹੁੰਚ ਗਏ ਜੀ ਆਪਣੀ ਦੁਕਾਨ ਲਾਗੇ, ਸਾਹਮਣੇ ਤੁਸੀਂ ਵੇਖ ਸਕਦੇ ਹੋ ਮੋਮੋਸ ਖਾਨ।
ਜਿੰਗਲ ਬੈਲ ਉਹ ਹਾਂ ਫੁੱਲ।
ਉਹ ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਜੇ? ਹੋਰ ਸੁਣਾਓ? ਬਾਕੀ ਆ ਆਪਣੇ ਵੀਰ ਦੀ ਦੁਕਾਨ ਜੇ, ਇੱਥੇ ਜ਼ਰੂਰ ਆਇਓ, ਬਹੁਤ ਵਧੀਆ ਚੀਜ਼ ਬਣਾਉਂਦੇ ਆ। ਠੀਕ ਹੈ ਜੀ। ਵੀਰ ਜੀ ਤਿੰਨ ਪਲੇਟਾਂ ਕਰ ਦਿਓ ਫੁੱਲ।
ਗਏ ਨੀ ਪਿੰਡ?
ਠੀਕ ਹੈ ਜੀ। ਇਹ ਬਿਲਕੁਲ ਆਪਣੇ ਹਰਚੋਵਾਲ ਰੋਡ ਤੇ ਆ ਸਾਹਮਣੇ। ਠੀਕ ਹੈ ਜੀ, ਸਾਹਮਣੇ ਵੇਖ ਸਕਦੇ ਜੇ, ਜਾਣੀ ਕਿ ਕਾਦੀਆਂ ਤੋਂ ਬੱਸ ਸਟੈਂਡ ਤੋਂ ਆਉਂਦੇ ਆ, ਇਸ ਸਾਈਡ ਤੇ ਆ ਸਾਹਮਣੇ। ਠੀਕ ਹੈ ਜੀ, ਇਧਰੋਂ ਸਾਹਮਣੇ ਤੇ ਆਉਂਦੇ, ਸਾਹਮਣੇ ਵੇਖ ਸਕਦੇ ਜੀ। ਠੀਕ ਹੈ ਜੀ।
ਬਾਕੀ ਸਾਡੇ ਨਿਆਣੇ ਤੰਗ ਸਾਨੂੰ ਕਰਨ ਡੇ ਸੀ, ਕਹਿੰਦੇ ਵੀ ਸਾਨੂੰ ਮੋਮੋ ਖਵਾਓ, ਕਾਦੀਆਂ ਆਏ ਸੀ ਅਸੀਂ। ਠੀਕ ਹੈ ਜੀ, ਇੱਧਰ ਸਾਡੀ ਖੁਸ਼ੀ।
ਕਿਹੜਾ ਗੁੱਡੀ ਕਿੱਥੇ ਕਿੱਥੇ ਫਿਰਨ ਦੀ ਅੱਜ।
ਬਾਕੀ ਆਹ ਵੀਰ ਨੂੰ ਤੁਸੀਂ ਵੇਖ ਸਕਦੇ ਹੋ, ਪਛਾਣ ਸਕਦੇ ਹੋ, ਠੀਕ ਹੈ। ਬਾਕੀ ਨਾਲ ਹੀ ਐਚ
ਆ ਪਛਾਣ ਸਕਦੇ ਲੱਕੀ ਵੀਰ ਦੀ ਭੈਣ।
ਆ ਐਚ ਪੀ ਗੈਸ ਵਾਲੇ ਦੀ ਏਜੰਸੀ ਜੇ ਸਾਹਮਣੇ, ਉਹਦੇ ਨਾਲ ਹੀ ਆਪੋਜ਼ਿਟ ਇਹਨਾਂ ਦੀ ਦੁਕਾਨ ਜੇ, ਠੀਕ ਹੈ ਜੀ।
ਅਸੀਂ ਤਾਂ ਉੱਥੇ ਜਾਂਦੇ ਫਿਰ ਚੌਲ ਖਾਣ।
ਠੀਕ ਹੈ, ਜਨਤਾ ਪਾਰਟੀ ਬਹਿ ਗਈ ਹੈ ਟੇਬਲ ਤੇ ਲੈਣ ਲੈਣ ਲਾ ਕੇ, ਸਾਹਮਣੇ ਵੇਖ ਸਕਦੇ ਹੋ। ਠੀਕ ਹੈ ਜੀ।
ਲੜਦੇ ਵੇਖਿਓ, ਲੜਦੇ ਵੇਖਿਓ, ਵੇਖਿਓ।
ਇਹ ਇਹ ਇੱਕ ਟੇਬਲ ਲਾਉਣ ਨੂੰ ਵੇਖੋ ਕਿੱਦਾਂ ਡਏ ਆ ਸਾਹਮਣੇ।
ਖੁਸ਼ੀ, ਇਹ ਕੀ ਲੱਗਦਾ ਤੇਰਾ?
ਇਹ ਇਹ ਮੇਰਾ ਭਤੀਜਾ ਲੱਗਦਾ ਵਾ।
ਹਾਂ, ਭਤੀਜਾ ਲੱਗਦਾ
ਬਾਕੀ ਵੀਰ ਨੂੰ ਆਖੋ ਦੋ ਪਾ ਕੇ ਫਟਾਫਟ ਖਾਈਏ ਤੇ ਜਾਈਏ ਆਪਾਂ।
ਮਾਰਨ ਵਾਲਾ।
ਤੇ ਕੱਲ ਤੇਰੇ ਭਤੀਜੇ ਨੇ
ਪਲੇਟ ਖਾ
ਲਓ ਜੀ, ਮੋਮੋ ਆ ਗਏ ਨੇ ਜੀ, ਮੋਮੋ ਆ ਗਏ ਨੇ, ਤਿਆਰ ਨੇ।
ਮਾਮੂ ਬੜਾ ਸਵਾਦ ਹੀ।
ਉਧਰ ਉਹ ਨਿਆਣੇ ਖਾਣ ਡੇ ਸਾਹਮਣੇ, ਤੁਸੀਂ ਵੇਖ ਸਕਦੇ ਜੇ। ਹਾਂ ਗੁਰੀ, ਕਿੱਦਾਂ ਦੇ ਲੱਗਣ ਡੇ ਆ?
ਬਸ।
ਸਵਾਦ ਨੇ? ਖੁਸ਼ੀ, ਸਵਾਦ ਆ? ਓਕੇ ਆ, ਓਕੇ ਰਿਪੋਰਟ ਆ। ਚਲੋ ਇੱਧਰ ਪੂਨਮ।
ਮੈਂ ਕਿਹਾ ਅੱਜ ਖਾਣੇ ਹੀ ਖਾਣੇ ਆ। ਗੁਗਲੀ ਕਹਿੰਦੀ ਨਹੀਂ, ਬਾਅਦ ਚ ਆਵਾਂਗੇ।
ਹੂੰ ਚਲੋ
ਬੋਲ ਗੱਪਿਆ ਨਹੀਂ।
ਚਲੋ ਠੀਕ ਹੈ ਜੀ।
ਲੋਹੜੀ ਅਜੇ ਨਹੀਂ ਆਈ ਪੁੱਤ, ਲੋਹੜੀ ਦਾਂਗੇ ਜਦੋਂ ਲੋਹੜੀ ਹੋਏਗੀ।
ਬਾਕੀ ਤੁਸੀਂ ਵੇਖ ਸਕਦੇ ਹੋ ਸਾਹਮਣੇ
ਲੋਹੜੀ ਦਾਂਗੇ ਜਦੋਂ ਹੋਏਗੀ।
ਮੇਰਾ ਤੇ ਦੇਖ ਨਹੀਂ ਖਾਦਾ ਜਾਣ ਡਿਆ ਨੇ।
ਉੱਥੇ ਹੀ ਰੱਖ ਲੈਣੀ ਮੰਮੀ ਕਿ ਤੁਸੀਂ ਦਿੱਤੀ ਆ।
ਇੱਧਰ ਆਪਣੀਆਂ ਤਿੰਨ ਪਲੇਟਾਂ।
ਆ ਜਾਓ ਤੁਸੀਂ ਵੀ।
ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਜੀ। ਹੁਣ ਆਪਾਂ ਈਟਿੰਗ ਕਰ ਲਈਏ। ਵੇਖੋ ਸਾਡੇ ਨਿਆਣੇ ਡੰਗਰਾਂ ਵਾਂਗੂ ਪੈ ਗਏ ਆ,
ਹਾਏ ਹਾਏ,
ਪੈਣ ਲੱਗੀਆਂ ਗਰਮ ਗਰਮ ਬਹੁਤ ਜ਼ਿਆਦਾ।
ਡੰਗਰਾਂ ਵਾਂਗੂ ਪੈ ਗਏ ਸਾਡੇ ਨਿਆਣੇ। ਬਾਕੀ ਦੋ ਉਧਰ ਚਲੇ ਗਏ ਨੇ, ਆਪਾਂ ਇੱਧਰ ਖਾਵਾਂਗੇ, ਉਧਰ ਨਿਆਣੇ। ਇੱਧਰ ਸਾਡੀ ਪੂਨਮ ਜਿੱਦ ਕਰਨ ਡਈ, ਗੱਡੀ ਵਾਪਸ ਮੁੜ ਕੇ ਲਿਆਂਦੀ ਆਪਾਂ। ਚਲੋ ਚਲੋ ਠੀਕ ਹੈ ਜੀ, ਫਿਰ ਮਿਲਦੇ ਆ।
ਚੱਲ
ਹਾਂਜੀ ਜੀ, ਅਸੀਂ ਆਪਾਂ ਸਾਰਿਆਂ ਨੇ ਖਾ ਪੀ ਲਿਆ ਵਾ, ਆਪਣੇ ਨਿਆਣਿਆਂ ਨੇ, ਬੱਚਿਆਂ ਨੇ, ਸਾਰਿਆਂ ਨੇ।
ਬੜੇ ਸਵਾਦ ਸੀ।
ਠੀਕ ਹੈ ਜੀ। ਤੇ ਬਾਕੀ ਚਲੋ ਠੀਕ ਹੈ ਜੀ, ਫਿਰ ਮਿਲਦੇ ਆ।
ਰੱਜ ਗਏ ਹੋ? ਪਹਿਲਾਂ ਸਾਰੇ ਬੋਲੋ।
ਤੇ ਸਾਰੇ ਰੱਜ ਗਏ, ਠੀਕ ਹੈ ਜੀ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕੋਈ ਨਵੇਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ।
ਅਸੀਂ ਦੋ ਵਾਰੀ ਖਾ ਲਏ, ਬੜੇ ਸਵਾਦ।
ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, bye bye.
Bye bye.
Bye bye.